ਲਗਾਤਾਰ ਜ਼ੀ ਮੀਡੀਆ ਤੇ ਇੱਕ ਵੱਡਾ ਖੁਲਾਸਾ ਹੋਇਆ ਗੁਰਪਤਵੰਤ ਸਿੰਘ ਪੰਨੂ ਦੇ ਬਾਰੇ। ਜ਼ੀ ਪੰਜਾਬ, ਹਰਿਆਣਾ, ਹਿਮਾਚਲ ਤੇ ਸਭ ਤੋਂ ਪਹਿਲਾ ਖੁਲਾਸਾ, ਸਭ ਤੋਂ ਵੱਡਾ ਖੁਲਾਸਾ ਕਿ ਗੁਰਪਤਵੰਤ ਸਿੰਘ ਗੁਰਪਤਵੰਤ ਸਿੰਘ ਨਹੀਂ ਹੈ, ਨਹੀਂ ਹੈ ਗੁਰਪਤਵੰਤ ਸਿੰਘ ਪੰਨੂ, ਇਹ ਗੁਰਪਿਆਰ ਸਿੰਘ ਹੈ, ਗੁਰਪਿਆਰ ਸਿੰਘ। ਪਰਮ ਸਾਡੇ ਨਾਲ ਜੁੜੇ ਹੋਏ ਨੇ। ਪਰਮ, ਜੋ ਦਰਸ਼ਕ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ, ਇੱਕ ਵਾਰ ਫਿਰ ਤੋਂ ਜਾਣਕਾਰੀ ਤੁਸੀਂ ਸਾਡੇ ਤੱਕ ਪਹੁੰਚਾਓ, ਇਹਨਾਂ ਦਰਸ਼ਕਾਂ ਤੱਕ ਪਹੁੰਚਾਓ, ਇਹ ਖੁਲਾਸਾ ਕਿਵੇਂ ਹੋਇਆ, ਕਿਵੇਂ ਇਸ ਦੀਆਂ ਜੜ੍ਹਾਂ ਤੱਕ ਪਹੁੰਚੇ ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀਆਂ ਕਿ ਪਿਆਰਾ ਸਿੰਘ ਹੈ ਗੁਰਪਤਵੰਤ ਸਿੰਘ, ਗੁਰਪਤਵੰਤ ਸਿੰਘ ਨਹੀਂ ਹੈ।
ਗਗਨ, ਦੇਖੋ, ਇਹ ਕਾਫੀ ਲੰਮਾ ਸਮਾਂ ਲੱਗ ਗਿਆ। ਤਕਰੀਬਨ ਤਕਰੀਬਨ ਅਸੀਂ ਕਹਿ ਸਕਦੇ ਹਾਂ ਕਿ ਮੈਨੂੰ ਛੇ ਮਹੀਨੇ ਹੋ ਗਏ ਨੇ ਇਸ ਦੇ ਉੱਤੇ ਕੰਮ ਕਰਦੇ ਨੂੰ। ਲਗਾਤਾਰ ਅਸੀਂ ਕੰਮ ਕਰ ਰਹੇ ਸੀਗੇ, ਤਾਂ ਮੇਰੇ ਸੋਰਸਸ ਜਿਹੜੇ ਸੀਗੇ ਉਹਨਾਂ ਨੇ ਪੱਕੇ ਤੌਰ ਦੇ ਉੱਤੇ ਜਿਹੜੀ ਹੈ ਉਹ ਜਾਣਕਾਰੀ ਮੈਨੂੰ ਦਿੱਤੀ, ਉਸ ਦੇ ਉੱਤੇ ਕੰਮ ਕੀਤਾ। ਜਦੋਂ ਇਹ ਫੋਟੋ ਜਿਹੜੀ ਹੈ ਉਹ ਅਸੀਂ ਬੜੇ ਲੰਮੇ ਸਮੇਂ ਤੋਂ ਲੱਭ ਰਹੇ ਸੀਗੇ ਕਿ ਆਖਰਕਾਰ ਇਸ ਦੀ ਫੋਟੋ ਜਿਹੜੀ ਹੈ ਉਹ ਲੱਭ ਸਕੇ, ਫੇਰ ਜਾ ਕੇ ਗਗਨ ਸਾਨੂੰ ਏਜੰਸੀਆਂ ਦੇ ਥਰੂ ਜਿਹੜਾ ਹੈ ਇਹ ਕਨਫਰਮੇਸ਼ਨ ਮਿਲੀ ਹੈ ਕਿ ਉਹੀ ਵਿਅਕਤੀ ਹੈ ਜਿਹੜਾ ਕਿ ਇਸ ਦਾ ਨਾਮ ਜਦੋਂ ਅਸੀਂ ਉਸ ਨੂੰ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਇਸ ਦਾ ਜਿਹੜੇ ਕੱਚੇ ਚਿੱਠੇ ਸੀਗੇ ਕਰਨਾਲ 'ਚ, ਮੋਹਾਲੀ 'ਚ। ਸੋ ਇਸੇ ਦੇ ਨਾਲ ਜੇਕਰ ਅਸੀਂ ਦੇਖੀਏ ਗਗਨ, ਸਾਨੂੰ ਇਹ ਦੁੱਖ ਹੈ ਗਗਨ, ਸਾਨੂੰ ਇਸ ਚੀਜ਼ ਦਾ ਹੈ ਕਿ ਤੁਸੀਂ ਮਾਵਾਂ ਦੇ ਪੁੱਤ ਮਰਵਾ ਰਹੇ ਹੋ, ਮਾਵਾਂ ਦੇ ਪੁੱਤਾਂ ਨੂੰ ਜੇਲ੍ਹਾਂ 'ਚ ਪਵਾ ਰਹੇ ਹੋ।
ਜੀ ਜੀ, ਬਿਲਕੁਲ
ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਡਾਲਰ ਦੇ ਕੇ ਤੁਸੀਂ ਉਹਨਾਂ ਨੂੰ ਕੰਧਾਂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖਵਾ ਕੇ ਬਾਅਦ ਵਿੱਚ ਉਹਨਾਂ ਦਾ ਕੱਲਾ ਕੱਲਾ ਪੁੱਤ ਹੈ ਮਾਵਾਂ ਦਾ, ਉਹ ਬੌਖਲਾਹਟ ਦੇ ਵਿੱਚ ਆ ਕੇ ਉਹ ਕੰਮ ਕਰ ਜਾਂਦੇ ਨੇ, ਕਈ ਨਸ਼ੇ ਦੇ ਵਿੱਚ ਕਰ ਜਾਂਦੇ ਨੇ। ਗਗਨ, ਉਹਨਾਂ ਮਾਵਾਂ ਦਾ, ਉਹਨਾਂ ਪੁੱਤਾਂ ਦਾ ਕੀ ਬਣਦਾ ਹੈ? ਕੋਈ ਵਾਲੀ ਵਾਰਸ ਹੀ ਨਹੀਂ ਬਾਅਦ ਚ ਹੈਗਾ। ਸੋ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਬੱਚੇ ਜਿਹੜੇ ਨੌਜਵਾਨ ਹੈ ਇਸ ਚੀਜ਼ ਤੋਂ ਬਾਹਰ ਆਉਣ, ਨਾ ਇਸ ਕੰਮ ਵੱਲ ਜਾਣ। ਜਿਵੇਂ ਮੈਂ ਸੀਪੀ ਅੰਮ੍ਰਿਤਸਰ ਦਾ ਜ਼ਿਕਰ ਕੀਤਾ, ਉਹਨਾਂ ਨੇ ਵੀ ਵਾਰ-ਵਾਰ ਕਿਹਾ ਕਿ ਕੋਈ ਕਿਸੇ ਨੂੰ ਪੈਸਾ ਪੂਸਾ ਨਹੀਂ ਮਿਲਦਾ, ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਲੈ ਆਉਂਦੇ ਆ, ਤੁਸੀਂ ਖੁਦ ਪੁੱਛ ਲਓ ਵੀ ਕਿੰਨੇ ਪੈਸਿਆਂ 'ਚ ਗੱਲ ਹੋਈ। ਕੋਈ ਪੈਸਾ ਕੋਈ ਕੰਮ ਕਰਾਉਣ ਤੋਂ ਬਾਅਦ ਕਿਸੇ ਨੂੰ ਨਹੀਂ ਦਿੰਦਾ।
ਮਤਲਬ ਇਹ
ਸਿੱਧੇ ਤੌਰ ਦੇ ਉੱਤੇ ਪੰਜਾਬ ਦੀ ਨੌਜਵਾਨੀ
ਅਮਰੀਕਾ ਦੇ ਵਿੱਚ ਬੈਠ ਕੇ ਪੰਜਾਬ ਦੇ ਨੌਜਵਾਨਾਂ ਨੂੰ ਵਰਗਲਾਉਂਦਾ ਹੈ, ਲਾਲਚ ਦਿੰਦਾ ਹੈ ਔਰ ਫਿਰ ਉਹਨਾਂ ਨੂੰ ਮਰਨ ਲਈ ਛੱਡ ਦਿੰਦਾ ਹੈ।
ਬਿਲਕੁਲ ਗਗਨ, ਇਹੀ ਇਹੀ ਚੀਜ਼ ਦਾ ਦੁੱਖ ਸੀਗਾ ਕਿ ਨੌਜਵਾਨ ਸਾਡੇ ਜਿਹੜੇ ਨੇ ਪਹਿਲੋਂ ਚੁਰਾਸੀ ਨੇ ਖਾ ਲਏ ਗਗਨ, ਉਸ ਤੋਂ ਬਾਅਦ ਤੁਸੀਂ ਦੇਖੋ ਪਹਿਲੋਂ ਸੰਤਾਲੀ ਹੋਈ, ਫਿਰ ਚੁਰਾਸੀ ਹੋਈ, ਹੁਣ ਦੂਜੀ ਪੀੜ੍ਹੀ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਨੇ, ਇਹ ਵੀ ਨਸ਼ਿਆਂ ਦੇ ਵਿੱਚ ਹੀ ਆਉਂਦੇ ਆ। ਹੁਣ ਇਹ ਜਿਹੜੀ ਹੋਣ ਵਾਲੀ ਪੀੜ੍ਹੀ ਹੈ ਇਹਨੂੰ ਨਸ਼ਿਆਂ ਦੇ ਵਿੱਚ ਇਹ ਕੰਮ ਕਰਾ ਕੇ ਜੇਲ੍ਹਾਂ ਦੇ ਵਿੱਚ ਸਾਰੀ ਜ਼ਿੰਦਗੀ ਗਗਨ ਬਰਬਾਦ ਹੋ ਜਾਂਦੀ ਹੈ। ਜਦੋਂ ਇੱਕ ਵਾਰ ਬੰਦਾ ਜੇਲ੍ਹ 'ਚ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਸਾਥੀ ਉਦਾਂ ਦੇ ਮਿਲਦੇ ਨੇ, ਕਤਲ ਵਾਲੇ, ਜਿਸਨੇ ਮਰਡਰ ਕੀਤਾ ਹੁੰਦਾ ਹੈ, ਡਕੈਤ ਹੁੰਦੇ ਨੇ, ਉਹ ਮਿਲਦੇ ਨੇ, ਉਹਦੀ ਸੰਗਤ ਵੀ ਉਦਾਂ ਦੀ ਹੋ ਜਾਂਦੀ ਹੈ। ਸੋ ਅਸੀਂ ਗੱਲ ਕਰ ਰਹੇ ਸੀਗੇ ਗੁਰਪਿਆਰ ਸਿੰਘ ਰੱਖ ਸ਼ੇਰੋਂ ਦੀ। ਇਹ ਉਹ ਵਿਅਕਤੀ ਦਾ ਨਾਮ ਜਗ ਜ਼ਾਹਰ ਹੋ ਚੁੱਕਿਆ ਹੈ ਭਾਰਤ ਦੇ ਵਿੱਚ। ਮੈਂ ਕਹਿੰਦਾ ਕਿ ਜ਼ੀ ਨਿਊਜ਼ ਰਾਹੀਂ ਕੱਲੇ ਕੱਲੇ ਘਰ ਤੱਕ ਇਹ ਖਬਰ ਪਹੁੰਚ ਗਈ ਹੋਏਗੀ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਜਦੋਂ ਅਸੀਂ ਗੂਗਲ ਸਰਚ ਕਰਦੇ ਸੀਗੇ, ਸਾਰੇ ਸਰਚ ਕਰਦੇ ਸੀਗੇ ਤਾਂ ਫੋਟੋਆਂ ਆਉਂਦੀਆਂ ਸੀਗੀਆਂ, ਪਰ ਗੁਰਪਿਆਰ ਸਿੰਘ ਰੱਖ ਸ਼ੇਰੋਂ ਦਾ ਕਿਤੇ ਵੀ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਗਗਨ।
ਹੂੰ
ਪਰ ਅੱਜ ਤੋਂ ਸਾਰਿਆਂ ਨੂੰ ਪਤਾ ਲੱਗ ਜਾਏਗਾ।
ਨਾਮੋ ਨਿਸ਼ਾਨ ਹੈ ਹੀ ਨਹੀਂ। ਗੂਗਲ ਤੇ ਸਰਚ ਕਰਕੇ ਦੇਖ ਲਓ। ਹਾਂ, ਗੂਗਲ ਤੇ ਸਰਚ ਜੇ ਕਰੀਏ ਕਿ ਪਿਆਰੇ ਸਿੰਘ ਰੱਖ ਸ਼ੇਰੋਂ ਦੇ ਨਾਮ ਤੇ ਕੁਝ ਨਹੀਂ ਮਿਲਦਾ।
ਪੇਜ ਲਿਆਇਓ ਦੂਜਾ ਅੰਦਰੋਂ ਭੱਜ ਕੇ ਭੱਜ ਕੇ।
ਸੋਚੋ ਜ਼ਰਾ, ਕੁਝ ਨਹੀਂ ਮਿਲਦਾ, ਕਿਉਂਕਿ ਇਸਨੇ ਆਪਣਾ ਨਾਮੋ ਨਿਸ਼ਾਨ ਖੁਦ ਹੀ ਖਤਮ ਕੀਤਾ, ਇੱਕ ਨਵੀਂ ਪਹਿਚਾਨ ਬਣਾਈ ਇਸਨੇ। ਅਮਰੀਕਾ ਦੇ ਵਿੱਚ ਸ਼ੈਲਟਰ ਲਿਆ ਇਸਨੇ, ਫਿਰ ਅਮਰੀਕਾ ਦੇ ਵਿੱਚ ਜਾ ਕੇ ਵਿਦੇਸ਼ ਦੇ ਵਿੱਚ ਧਰਤੀ ਤੇ ਬੈਠ ਕੇ ਭਾਰਤ ਦੇ ਖਿਲਾਫ ਲਗਾਤਾਰ ਜ਼ਹਿਰ ਉਗਲਦਾ ਜਾ ਰਿਹਾ ਹੈ। ਹੁਣ ਕੇਂਦਰੀ ਟੀਮਾਂ ਨੂੰ ਜੋ ਹੈ, ਏਜੰਸੀਆਂ ਨੂੰ ਸਤਰਕ ਹੋਣਾ ਪਏਗਾ। ਤੁਹਾਡੀ ਕਿਸੇ ਕਿਸੇ ਅਧਿਕਾਰੀ ਦੇ ਨਾਲ ਗੱਲਬਾਤ ਹੋ ਪਾਈ ਪਰਮ ਇਸ ਵੱਡੇ ਖੁਲਾਸੇ ਤੋਂ ਬਾਅਦ?
ਦੇਖੋ ਗਗਨ, ਉਹ ਆਫ the record ਰਹਿਣਾ ਚਾਹੁੰਦੇ ਨੇ। ਗੱਲਬਾਤ ਹੋਈ, ਸਾਰਾ ਕੁਝ ਕਨਫਰਮ ਹੋਇਆ ਗਗਨ। ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਇੱਕ ਪ੍ਰਮੁੱਖਤਾ ਦੇ ਆਧਾਰ ਦੇ ਉੱਤੇ ਅਸੀਂ ਇਹ ਖਬਰ ਨਸ਼ਰ ਕਰ ਰਹੇ ਹਾਂ, ਪਹਿਲਾਂ ਵੀ ਕੀਤੀਆਂ ਤੇ ਹੁਣ ਵੀ ਕਰ ਰਹੇ ਹਾਂ। ਸੋ ਇਸ ਨੂੰ ਕੋਈ ਵੀ ਡਿਨਾਈ ਨਹੀਂ ਕਰ ਸਕਦਾ।
ਹੂੰ
ਨਾਮ ਅਸੀਂ ਦੇਤਾ ਗਗਨ, ਫੋਟੋ ਅਸੀਂ ਦੇਤੀ, ਉੱਨੀ ਸੌ ਨੜਿੰਨਵੇਂ ਦੀ ਫੋਟੋ ਅਸੀਂ ਦੇਤੀ ਤੇ ਇਸ ਤੋਂ ਇਲਾਵਾ ਅਸੀਂ ਉਸ ਦਾ ਅਸਲੀ ਨਾਮ ਤੱਕ ਦੇਤਾ।
ਹੂੰ
ਤੇ ਹੋਰ ਖੁਲਾਸੇ ਗਗਨ, ਦੋ ਚਾਰ ਹੋਰ ਖੁਲਾਸੇ ਮੈਂ ਜ਼ਰੂਰ ਤੁਹਾਡੇ ਤੱਕ ਕੇ ਦੱਸ ਦਿਆਂ।
ਹੂੰ ਬਿਲਕੁਲ ਬਿਲਕੁਲ।
ਇਹ ਨਾਮ ਜਿਹੜਾ ਸੀਗਾ ਇਸ ਨੂੰ ਕਿਹਨੇ ਦਿੱਤਾ? ਗੁਰਪਤਵੰਤ ਸਿੰਘ ਪੰਨੂ ਨੂੰ ਨਾਮ ਕਿਹਨੇ ਦਿੱਤਾ ਕਿ ਤੂੰ ਪੰਨੂ ਨਾਮ ਰੱਖ?
ਕਿਹਨੇ ਦਿੱਤਾ?
ਇਹ ਸੀਗਾ ਅਨੋਖ ਸਿੰਘ ਬੱਬਰ ਜਿਹੜਾ ਸੀਗਾ, ਉਸ ਨੇ ਇਹ ਨਾਮ ਦਿੱਤਾ।
ਹਾਂ
ਜਿਹੜਾ ਕਿ ਇਸ ਲਾਈਨ ਦੇ ਵਿੱਚ ਪੰਨੂ ਨੂੰ ਲੈ ਕੇ ਆਉਣ ਵਾਲਾ ਕੌਣ ਵਿਅਕਤੀ ਸੀਗਾ? ਆਮ ਵਿਅਕਤੀ ਸੀਗਾ ਪੰਨੂ, ਪਰ ਉਸ ਨੂੰ ਲੈ ਕੇ ਕੌਣ ਆਇਆ?
ਹਾਂ ਹਾਂ
ਇਸ ਉਹ ਲੈ ਕੇ ਆਇਆ B K I, Babbar Khalsa International ਦਾ ਜਿਹੜਾ ਫਾਊਂਡਰ ਹੈ, ਉਹ ਉਸ ਦਾ ਕਜ਼ਨ ਇਕਬਾਲ ਸਿੰਘ ਰਾਏਪੁਰ ਜੰਡਿਆਲਾ। ਇਹ ਉਹ ਵਿਅਕਤੀ ਹੈ ਜਿਹੜਾ ਪੰਨੂ ਨੂੰ ਇਸ ਫੀਲਡ ਦੇ ਵਿੱਚ ਗਗਨ ਲੈ ਕੇ ਆਇਆ।
ਠੀਕ
ਇਹ ਕੱਚਾ ਚਿੱਠਾ ਗਗਨ ਬਹੁਤ ਦਿਨਾਂ ਤੋਂ ਅਸੀਂ ਬਣਾ ਕੇ ਬੈਠੇ ਸੀਗੇ।
ਹੂੰ
ਉੱਨੀ ਸੌ ਨੱਬੇ ਦੇ ਵਿੱਚ ਟਾਡਾ ਦੇ ਤਹਿਤ ਇਹ ਗ੍ਰਿਫਤਾਰ ਹੋਇਆ ਸੀਗਾ। ਇਸ ਤੋਂ ਇਲਾਵਾ ਚੰਡੀਗੜ੍ਹ, ਅੰਬਾਲਾ, ਮੋਹਾਲੀ ਤੇ ਔਰੰਗਾਬਾਦ, ਇਹ ਚਾਰ ਸ਼ਹਿਰ ਇਹਨਾਂ ਦੇ ਮੇਨ ਸੀਗੇ ਜਿੱਥੇ ਇਹ ਬੈਠ ਕੇ ਸਲਾਹਾਂ ਕਰਦੇ ਸੀਗੇ, ਕਿੱਥੇ ਬੰਬ ਬਲਾਸਟ ਕਰਨਾ ਹੈ, ਕਿੱਥੇ ਕੀ ਕਰਨਾ ਹੈ।
ਹੂੰ
ਇਹ ਸਾਰੀਆਂ ਸਲਾਹਾਂ ਜਿਹੜੀਆਂ ਸੀਗੀਆਂ ਉੱਥੇ ਹੁੰਦੀਆਂ ਸੀਗੀਆਂ। ਗਗਨ, ਉੱਨੀ ਸੌ ਇਕਾਨਵੇਂ ਵਿੱਚ ਬਲਵੰਤ ਸਿੰਘ ਮੁਲਤਾਨੀ ਨਾਲ, ਜਿਹੜਾ ਮੁਲਤਾਨੀ ਸੀਗਾ, ਇਸ ਦੇ ਨਾਲ ਸੈਣੀ ਬੰਬ ਧਮਾਕੇ ਦੇ ਵਿੱਚ ਇਹ ਗ੍ਰਿਫਤਾਰ ਹੋਇਆ।
ਠੀਕ
ਕੋਈ ਸੈਣੀ ਬੰਬ ਧਮਾਕਾ ਹੋਇਆ ਸੀਗਾ ਉਸ ਵੇਲੇ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਵਿੱਚ, ਇਹ ਉਦੋਂ ਵੀ ਗ੍ਰਿਫਤਾਰ ਹੋਇਆ।
ਠੀਕ ਹਾਂ ਹਾਂ
ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਬਿਦਰ ਵਿੱਚ ਕਤਲ ਸੀਗਾ ਕੀਤਾ ਸੀਗਾ, ਨਾਲ ਕਤਲ ਦੀ ਕੋਸ਼ਿਸ਼ ਕੀਤੀ ਸੀਗੀ। ਸੋ ਇਸ ਦੇ ਨਾਲ ਚੰਡੀਗੜ੍ਹ, ਕਰਨਾਲ ਦੇ ਵਿੱਚ ਇਹਨਾਂ ਨੇ ਬੰਬ ਧਮਾਕੇ ਕੀਤੇ ਸੀਗੇ। ਜਿਹੜਾ ਮੈਂ ਜ਼ਿਕਰ ਕਰ ਰਿਹਾ ਸੀਗਾ, ਅੰਮ੍ਰਿਤਸਰ ਦੀ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਸ ਨੇ ਪਨਾਹ ਲਈ ਹੋਈ ਸੀਗੀ। ਇਹ ਉੱਥੇ ਆ ਕੇ ਪਨਾਹ ਲੈਂਦਾ ਸੀਗਾ। ਤਾਂ ਹੀ ਤਾਂ ਗਗਨ ਪਿੰਡ ਦੇ ਵਿੱਚ ਨਹੀਂ ਪਤਾ। ਹੁਣ ਉਹ ਸਾਡਾ ਪਿੰਡ ਹੈ, ਸਾਡੇ ਜਾ ਕੇ ਕਿਸੇ ਨੂੰ ਪੁੱਛ ਲਓ ਕਿ ਦਾਦੇ ਪੜਦਾਦੇ ਦਾ ਕੀ ਨਾਮ ਹੈ। ਜਦੋਂ ਅਸੀਂ ਖਾਨਕੋਟ ਪਿੰਡ 'ਚ ਜਾਂਦੇ ਸੀਗੇ, ਜਿੱਥੇ ਇਸ ਦੀ ਜ਼ਮੀਨ ਜਿਹੜੀ ਹੈ ਉਹ ਜ਼ਬਤ ਕੀਤੀ ਗਈ ਕੇਂਦਰ ਸਰਕਾਰ ਵੱਲੋਂ, ਅਸੀਂ ਉਸ ਪਿੰਡ ਦੇ ਵਿੱਚ ਜਾਂਦੇ ਰਹੇ, ਲੋਕਾਂ ਨੂੰ ਪੁੱਛਦੇ ਰਹੇ, ਪੁਰਾਣੇ ਬਜ਼ੁਰਗਾਂ ਨੂੰ ਪੁੱਛਦੇ ਰਹੇ, ਕਿਸੇ ਨੂੰ ਗੁਰਪਤਵੰਤ ਸਿੰਘ ਪੰਨੂ ਦਾ ਨਾਮ ਹੀ ਨਹੀਂ ਪਤਾ।
ਹਾਂ
ਉਹ ਕਹਿ ਰਹੇ ਆ ਕਿ ਸਾਡੇ ਪਿੰਡ 'ਚ ਅਜਿਹਾ ਕੋਈ ਵਿਅਕਤੀ ਸੀ ਹੀ ਨਹੀਂ, ਕਿਉਂਕਿ ਜਦੋਂ ਨਾਮ ਹੀ ਗਲਤ ਹੈ, ਉਹ ਵਿਅਕਤੀ ਕਿੱਥੋਂ ਆਏਗਾ? ਹੁਣ ਜੇਕਰ ਅਸੀਂ ਗੁਰਪਿਆਰ ਸਿੰਘ ਰੱਖ ਸ਼ੇਰੋਂ ਦਾ ਨਾਮ ਜਾ ਕੇ ਉੱਥੇ ਰੱਖਾਂਗੇ ਤਾਂ ਬਿਲਕੁਲ ਸਾਹਮਣੇ ਪਰਤਾਂ ਖੁੱਲਣਗੀਆਂ, ਏਜੰਸੀਜ਼ ਜਿਹੜੀਆਂ ਨੇ ਉਹ ਪਰਤਾਂ ਖੁੱਲਣਗੀਆਂ।
ਬਿਲਕੁਲ
ਇਸ ਤੋਂ ਬਾਅਦ ਜੇਕਰ ਅਸੀਂ ਦੇਖੀਏ ਤਾਂ ਉੱਨੀ ਸੌ ਨੱਬੇ ਦੀ ਮੈਂ ਗੱਲ ਕਰ ਰਿਹਾ ਗਗਨ, ਇਹ ਪੰਥਕ ਕਮੇਟੀ ਸੀਗੀ ਮਾਨੋਚਾਲ, ਇਹ ਉਹਦਾ ਮੁੱਖ ਬੁਲਾਰਾ ਵੀ ਰਿਹਾ ਹੈ। ਇਸ ਤੋਂ ਇਲਾਵਾ K L F, Khalistani Liberation Force ਦਾ ਜਿਹੜਾ ਮੁਖੀ ਸੀਗਾ ਨਵਨੀਤ ਸਿੰਘ ਕਾਦੀਆਂ, ਇਹ ਉਹਦਾ ਬਹੁਤ ਨਜ਼ਦੀਕੀ ਰਿਹਾ ਹੈ, ਜਿਸ ਨੂੰ ਅਸੀਂ ਪੰਨੂ ਕਹਿੰਦੇ ਆ, ਜਿਸ ਨੂੰ ਅਸੀਂ ਗੁਰਪਤਵੰਤ ਸਿੰਘ ਪੰਨੂ ਕਹਿੰਦੇ ਆ। ਪਰ ਇਹ ਨਿਕਲਿਆ ਕੌਣ? ਇਹ ਤਾਂ ਰੱਖ ਸ਼ੇਰੋਂ ਨਿਕਲਿਆ, ਇਹ ਤਾਂ ਗੁਰਪਿਆਰ ਸਿੰਘ ਨਿਕਲਿਆ। ਇਹ ਬੱਬਰ ਖਾਲਸਾ ਇੰਟਰਨੈਸ਼ਨਲ ਫੋਰਸ ਦਾ ਗਗਨ ਸਪੋਕਸ ਪਰਸਨ ਵੀ ਰਿਹਾ, ਯਾਨੀ ਕਿ ਬੁਲਾਰਾ ਵੀ ਰਿਹਾ ਹੈ। ਸੋ ਜੜ੍ਹਾਂ 'ਚ ਕੌਣ ਬੈਠਾ? ਉਹ ਬੈਠਾ ਇਸ ਦਾ ਖੁਦ ਦਾ ਭਰਾ ਬੈਠਾ।
ਹੂੰ
ਸਿੱਧੇ ਤੌਰ ਦੇ ਉੱਤੇ ਪਰਤਾਂ ਖੁੱਲੀਆਂ ਨੇ, ਹੋਰ ਵੀ ਖੋਲਾਂਗੇ, ਹੋਰ ਵੀ ਡੂੰਘਾਈ ਤੱਕ ਗਗਨ ਜਾਵਾਂਗੇ। ਪਰ ਇਹ ਰਿਪੋਰਟ ਜਿਹੜੀ ਹੈ, ਇਹ ਇਹ ਦਾਅਵੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਹ ਰਿਪੋਰਟ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਨੂੰ, ਏਜੰਸੀਜ਼ ਨੂੰ, ਕੇਂਦਰੀ ਏਜੰਸੀਜ਼ ਨੂੰ, ਤਾਂ ਇਸ ਤੋਂ ਇਲਾਵਾ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਬਹੁਤ ਜ਼ਿਆਦਾ ਇਨਪੁਟ ਮਿਲਣਗੇ।
ਹਾਂ ਹੂੰ ਬਿਲਕੁਲ। ਪਰਮ ਪਰਮ ਪਰਮ, ਇੱਥੇ ਇੱਕ ਸਵਾਲ ਹੈ, ਇਹ ਤੁਹਾਨੂੰ ਕਿੰਨਾ ਟਾਈਮ ਲੱਗਿਆ ਸਾਰਾ ਪੂਰਾ ਕਾਲਾ ਚਿੱਠਾ ਜੋ ਹੈ ਇਸ ਦਾ ਤਿਆਰ ਕਰਨ ਦੇ ਲਈ, ਪੰਨੂ ਦੇ ਬਾਰੇ ਜਾਣਕਾਰੀ ਜੁਟਾਉਣ ਦੇ ਲਈ ਤੁਹਾਨੂੰ ਕਿੰਨਾ ਸਮਾਂ ਲੱਗਿਆ?
ਇਨਪੁਟ ਤੋਂ ਭਾਵ ਹੈ ਕਿ ਇਹਦੇ ਉੱਤੇ ਕੰਮ ਕੀਤਾ ਜਾਵੇਗਾ। ਗਗਨ, ਮੈਨੂੰ ਤਕਰੀਬਨ ਤਕਰੀਬਨ ਇਹ ਛੇ ਮਹੀਨੇ ਤੋਂ ਕੰਮ ਚੱਲ ਰਿਹਾ ਜੀ, ਜਦੋਂ ਦਾ ਦੋ ਹਜ਼ਾਰ ਪੱਚੀ ਚੜਿਆ ਸੀਗਾ।
ਛੇ ਮਹੀਨੇ ਤੋਂ ਕੰਮ ਚੱਲ ਰਿਹਾ। ਮੈਂ ਮੈਂ ਇਹ ਤੁਹਾਨੂੰ ਮੈਂ ਮੇਰਾ ਸਵਾਲ ਇਹ ਹੈ, ਦਰਅਸਲ ਮੈਂ ਸਵਾਲ ਇਸ ਲਈ ਕੀਤਾ ਹੈ, ਛੇ ਮਹੀਨਿਆਂ ਦੇ ਵਿੱਚ ਤੁਸੀਂ ਕਾਲਾ ਚਿੱਠਾ ਇਸ ਦਾ ਗੁਰਪਿਆਰ ਸਿੰਘ ਰਖਸ਼ੇਰੋ ਦੇ ਜੜ੍ਹਾਂ 'ਚ ਜਾ ਕੇ ਬਹਿ ਗਏ।
ਤਾਂ
ਪੁਲਿਸ ਕੀ ਕਰ ਰਹੀ ਸੀ ਹੁਣ ਤੱਕ? ਏਜੰਸੀਆਂ ਕੀ ਕਰ ਰਹੀਆਂ ਸੀ ਹੁਣ ਤੱਕ? ਇੰਟੈਲੀਜੈਂਸ ਕੀ ਕਰ ਰਹੀ ਸੀ ਹੁਣ ਤੱਕ?
ਗਗਨ ਦੇਖੋ ਗਗਨ ਦੇਖੋ ਉਹੀ ਗੱਲ ਹੈ ਕਿ ਜਿਹੜਾ ਏਜੰਸੀ ਸੀਗੀਆਂ, ਪੁਲਿਸ ਸੀਗੀ, ਉਹ ਸਿਰਫ ਇੱਕੋ ਨਾਂ ਦੇ ਮਗਰ ਭੱਜ ਰਹੇ ਸੀਗੇ, ਗੁਰਪਤਵੰਤ ਸਿੰਘ ਪੰਨੂ। ਉਹ ਵਿਅਕਤੀ ਹੈ ਹੀ ਨਹੀਂ। ਜਦੋਂ ਵਿਅਕਤੀ ਹੈ ਹੀ ਨਹੀਂ ਤਾਂ ਤੁਸੀਂ ਉਸ ਨੂੰ ਕਿਵੇਂ ਲੱਭੋਗੇ, ਕਿਵੇਂ ਉਸ ਦੇ ਰਿਸ਼ਤੇਦਾਰ ਲੱਭੋਗੇ, ਕਿਵੇਂ ਉਸ ਦੇ ਭਾਈ ਭੈਣ ਸੰਗੀ ਲੱਭੋਗੇ? ਸੋ ਵਿਅਕਤੀ ਤਾਂ ਸੀਗਾ ਗੁਰਪਿਆਰ ਸਿੰਘ। ਸੋ ਇਸ ਦੇ ਉੱਤੇ ਕੱਲੇ ਕੱਲੇ ਗਗਨ, ਇਹ ਐਵੇਂ ਨਹੀਂ ਇਨਪੁਟ ਆਈ ਹੈਗੀ, ਕੱਲੇ ਕੱਲੇ ਥਾਣੇ ਤੱਕ ਪਹੁੰਚ ਕੀਤੀ ਗਈ ਹੈ।
ਹਾਂ,
ਕੱਲੇ ਕੱਲੇ ਥਾਣੇ 'ਚ ਜਾ ਕੇ ਇਹ ਦੇਖਿਆ ਗਿਆ ਕਿ ਵਾਕਈ ਇਸ ਤੇ ਟਾਡਾ ਲੱਗੀ ਸੀਗੀ।
ਨਹੀਂ, ਜਿਵੇਂ ਮੈਂ ਮੈਂ ਉਹੀ ਤਾਂ ਕਹਿ ਰਹੀ ਹਾਂ ਪਰਮ, ਤੁਸੀਂ ਹੱਥ ਧੋ ਕੇ ਪੈ ਗਏ ਇਹਦੇ ਪਿੱਛੇ।
ਉੱਨੀ ਸੌ ਨੱਬੇ ਦੇ ਵਿੱਚ ਪੁਲਿਸ ਪ੍ਰਸ਼ਾਸਨ
ਇਹ ਇਦਾਂ ਹੱਥ ਧੋ ਕੇ ਏਜੰਸੀਆਂ ਨੂੰ ਪੈਣਾ ਚਾਹੀਦਾ ਸੀ ਕਿ ਨਹੀਂ ਪੈਣਾ ਚਾਹੀਦਾ ਸੀ?
ਬਿਲਕੁਲ ਗਗਨ ਪੈਣਾ ਚਾਹੀਦਾ ਸੀਗਾ, ਪਰ ਗੱਲ ਉਹੀ ਹੈ ਕਿ ਏਜੰਸੀਜ਼ ਨੂੰ, ਪੁਲਿਸ ਨੂੰ ਇਹ ਲੱਗਿਆ ਕਿ ਇਹ ਵਿਅਕਤੀ ਜਿਹੜਾ ਸੀਗਾ ਸੀਗਾ ਇਹ ਬਹੁਤ ਵੱਡੇ ਪੱਧਰ ਤੇ, ਉਹਨਾਂ ਨੂੰ ਲੱਗਿਆ ਹੋਣਾ ਕਿ ਇਹ ਵਿਅਕਤੀ ਜਾਂ ਮਰ ਗਿਆ ਜਾਂ ਗਾਇਬ ਹੋ ਗਿਆ ਜਾਂ ਕਿਤੇ ਚਲੇ ਗਿਆ ਜਾਂ ਇਸ ਨੂੰ ਮਾਰ ਦਿੱਤਾ ਗਿਆ। ਹੋ ਸਕਦਾ ਹੈ ਗਗਨ ਇਹ ਵੀ ਖੁਲਾਸਾ ਹੋਰ ਹੋ ਜਾਏਗਾ ਕਿ ਜਿਹੜਾ ਗੁਰਪਿਆਰ ਸਿੰਘ ਹੈ, ਹੋ ਸਕਦਾ ਭਾਰਤ ਦੇ ਵਿੱਚ ਇਸ ਨੂੰ ਮਿਰਤਕ ਘੋਸ਼ਿਤ ਕੀਤਾ ਹੋਵੇ ਕਾਗਜ਼ਾਂ ਦੇ ਵਿੱਚ। ਗਗਨ, ਇਹ ਵੀ ਪੁਲਿਸ ਦੀ ਅਸੀਂ ਕਹਿ ਸਕਦੇ ਇੱਕ ਨਾਕਾਮੀ ਕਹਿ ਸਕਦੇ ਹਾਂ ਕਿ ਹੋ ਸਕਦਾ ਕਾਗਜ਼ਾਂ ਦੇ ਵਿੱਚ ਇਸ ਨੂੰ ਮਿਰਤਕ ਵੀ ਕੋਸ਼ਿਸ਼ ਕੀਤਾ ਹੋਵੇਗਾ।
ਹਾਂ, ਨਾਕਾਮੀ ਤਾਂ ਹੈ ਹੀ। ਹੂੰ
ਜਿੱਥੋਂ ਤੱਕ ਮੈਨੂੰ ਲੱਗ ਰਿਹਾ, ਉਹ ਵੀ ਕਾਗਜ਼ ਅਸੀਂ ਕੱਢ ਕੇ ਲੈ ਕੇ ਆਵਾਂਗੇ।
ਹੂੰ
ਪਰ ਇੱਥੇ ਇੱਕ ਗੱਲ ਜ਼ਰੂਰ ਕਰਨੀ ਬਣਦੀ ਹੈ, ਹੁਣ ਨਾਮ ਲੱਭ ਗਿਆ, ਹੁਣ ਫੋਟੋ ਲੱਭ ਲਈ, ਤੁਹਾਨੂੰ ਫੋਟੋ ਦਿਖਾਤੀ, ਫੋਟੋ ਤੁਹਾਡੇ ਤੱਕ ਪਹੁੰਚ ਗਈ, ਜ਼ੀ ਮੀਡੀਆ ਰਾਹੀਂ ਪਹੁੰਚ ਗਈ। ਹੁਣ ਰੱਖ ਕੇ ਜਰਾ ਇਸ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਜ਼ਰੂਰ ਫਰੋਲੀਆਂ ਜਾਣ ਕਿ ਆਖਰ ਆਖਰਕਾਰ ਗੁਰਪਿਆਰ ਸਿੰਘ ਰੱਖ ਸ਼ੇਰੋਂ ਜਿਹੜਾ ਹੈ ਉਹ ਵਿਅਕਤੀ ਕਿੱਥੇ ਕਿੱਥੇ ਸਰਗਰਮ ਸੀਗਾ। ਜੇਕਰ ਅਸੀਂ ਲੱਭ ਸਕਦੇ ਹਾਂ ਤੇ ਇਹ ਭਾਰਤ ਦੀਆਂ ਏਜੰਸੀਜ਼ ਵੀ ਲੱਭ ਸਕਦੀਆਂ ਨੇ। ਗਗਨ, ਇੰਨੀ ਕੁ ਅਪੀਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਏਜੰਸੀਜ਼, ਪੁਲਿਸ ਜਿਹੜਾ ਇਸ ਦੇ ਉੱਤੇ ਵੱਡੇ ਪੱਧਰ ਤੇ ਉੱਤੇ ਕੰਮ ਕਰੇਗੀ, ਕਿਉਂਕਿ ਜੇਕਰ ਅਸੀਂ ਕੰਮ ਕੀਤਾ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਬਿਲਕੁਲ,
ਇੱਕ ਫੋਟੋ ਦੀ ਉਡੀਕ ਸੀਗੀ, ਫੋਟੋ ਇਕੱਲੀ ਇਕੱਲੀ ਫੋਟੋ ਹੋਰ ਲੈ ਕੇ ਆਵਾਂਗੇ।
ਹਾਂ,
ਇੱਕ ਫੋਟੋ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਕਿ ਇਹ ਵਿਅਕਤੀ ਜਿਹੜਾ ਹੈ ਇਹ ਗੁਰਪਿਆਰ ਸਿੰਘ ਹੈ, ਗੁਰਪਤਵੰਤ ਸਿੰਘ ਬਹਿਰੂਪੀ ਹੈ।
ਹੂੰ, ਬਿਲਕੁਲ ਬਿਲਕੁਲ। ਇੱਕ ਵਾਰ ਫੇਰ ਤੋਂ ਦੱਸ ਦਈਏ, ਜੋ ਦਰਸ਼ਕ ਇਸ ਵੇਲੇ ਜ਼ੀ ਪੰਜਾਬ ਹਰਿਆਣਾ ਹਿਮਾਚਲ ਦੇ ਨਾਲ ਜੁੜੇ ਹੋਏ ਨੇ ਤਾਂ ਗੌਰ ਦੇ ਨਾਲ ਦੇਖ ਲੈਣ ਇਹਨਾਂ ਤਸਵੀਰਾਂ ਨੂੰ। ਇਹ ਦੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਲੇਕਿਨ ਬੰਦਾ ਇੱਕੋ ਹੀ ਹੈ, ਬੰਦਾ ਇੱਕੋ ਹੀ ਹੈ। ਦੋ ਤਸਵੀਰਾਂ ਨੇ ਗੁਰਪਤਵੰਤ ਸਿੰਘ ਪੰਨੂ ਦੀ ਹੁਣ ਵਾਲੀ ਐਟ ਪ੍ਰੈਜ਼ੈਂਟ ਵਾਲੀ ਤਸਵੀਰ ਹੈ ਤੇ ਇੱਕ ਬਹੁਤ ਪੁਰਾਣੀ ਤਸਵੀਰ ਹੈ ਗੁਰਪਤਵੰਤ ਪੰਨੂ ਦੀ। ਇਹ ਪੁਰਾਣੀ ਤਸਵੀਰ ਹੈ, ਨੱਬੇ ਦੇ ਦਹਾਕੇ ਦੇ ਵਿੱਚ ਇਸਨੇ ਇਸਨੇ ਬਹੁਤ ਆਤੰਕ ਮਚਾਇਆ, ਇਸਨੇ ਪੰਜਾਬ ਦੇ ਨੌਜਵਾਨਾਂ ਨੂੰ ਵਰਗਲਾਇਆ, ਕਈ ਅੱਤਵਾਦੀ ਗਤੀਵਿਧੀਆਂ ਇਸਨੇ ਕਰਾਈਆਂ। ਖਾਲਿਸਤਾਨੀ ਸਮਰਥਕ ਗੱਦਾਰ ਹੈ ਇਹ, ਜੋ ਇੱਥੇ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੰਦਾ ਰਿਹਾ, ਸਾਡੇ ਪੰਜਾਬ ਦੀ ਜਵਾਨੀ ਨੂੰ ਰੋਲਦਾ ਰਿਹਾ। ਜਾ ਕੇ ਅਮਰੀਕਾ 'ਚ ਜਾ ਕੇ ਬੈਠ ਗਿਆ, ਅਮਰੀਕਾ 'ਚ ਜਾ ਕੇ ਭਾਰਤ ਦੇ ਖਿਲਾਫ ਜ਼ਹਿਰ ਉਗਲਦਾ, ਆਏ ਦਿਨ ਜ਼ਹਿਰ ਉਗਲਦਾ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ ਆਏ ਦਿਨ ਵਰਗਲਾਉਂਦਾ ਹੈ। ਉਹਨਾਂ ਦੇ ਕੋਲੋਂ ਅਪਰਾਧਿਕ ਵਾਰਦਾਤਾਂ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕਰਦਾ, ਉਹਨਾਂ ਤੋਂ ਅਪਰਾਧ ਕਰਾਉਂਦਾ ਹੈ ਤੇ ਫਿਰ ਕੋਈ ਸੰਪਰਕ ਨਹੀਂ। ਲੇਕਿਨ ਪਰਮ, ਇਹ ਵਿਦੇਸ਼ ਦੇ ਵਿੱਚ ਬੈਠਾ ਪੰਜਾਬ ਦੇ ਨੌਜਵਾਨਾਂ ਦਾ ਬ੍ਰੇਨ ਵਾਸ਼ ਕਰ ਦਿੰਦਾ ਹੈ, ਉਹਨਾਂ ਨੂੰ ਚਾਹੇ ਲਾਲਚ ਦਿੰਦਾ ਹੈ, ਉਹਨਾਂ ਤੋਂ ਅਪਰਾਧ ਕਰਾਉਂਦਾ, ਫਿਰ ਉਸ ਦੇ ਬਦਲੇ ਕੁਝ ਨਹੀਂ ਮਿਲਦਾ। ਉਸ ਦੇ ਪਿੱਛੇ ਸਿਰਫ ਕਾਲ ਕੋਠੜੀ ਹੈ ਉਹਨਾਂ ਨੌਜਵਾਨਾਂ ਦੀ ਕਿਸਮਤ ਦੇ ਵਿੱਚ, ਜੇਲ੍ਹ ਦੀਆਂ ਸਲਾਖਾਂ ਨੇ। ਲੇਕਿਨ ਕੋਈ ਤਾਂ ਜ਼ਰੀਆ ਹੋਏਗਾ ਜੋ ਗੁਰਪਤਵੰਤ ਸਿੰਘ ਪੰਨੂ ਦੇ ਆਦੇਸ਼ਾਂ ਦਾ ਪਾਲਣ ਕਰਕੇ ਇਹਨਾਂ ਨੌਜਵਾਨਾਂ ਦਾ ਬ੍ਰੇਨ ਵਾਸ਼ ਕਰਦਾ ਹੈ। ਇੱਕ ਵੱਡਾ ਨੈਟਵਰਕ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੰਮ ਕਰ ਰਿਹਾ ਹੈ ਜੋ ਗੁਰਪਤਵੰਤ ਸਿੰਘ ਪੰਨੂ ਦੇ ਆਰਡਰ ਲੈ ਰਿਹਾ ਹੈ।
ਆ ਬਿਲਕੁਲ ਗਗਨ, ਨਾਮ ਸੀਗਾ। ਦੇਖੋ, ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀਗੇ ਕਿ ਜਿਹੜੇ ਨੌਜਵਾਨ ਫੜੇ ਗਏ, ਉਹਨਾਂ ਨੌਜਵਾਨਾਂ ਤੋਂ ਪੁੱਛਿਆ ਜਾਂਦਾ ਸੀਗਾ ਕਿ ਤੁਸੀਂ ਕਿਸ ਦੇ ਲਈ ਕੰਮ ਕਰਦੇ ਹੋ, ਉਹਨਾਂ ਨੂੰ ਨਹੀਂ ਸੀ ਪਤਾ ਹੁੰਦਾ ਕਿ ਅਸੀਂ ਕਿਸ ਦੇ ਲਈ ਕੰਮ ਕਰ ਰਹੇ ਹਾਂ। ਸੋ ਉਹ ਜਿਹੜੇ ਇਸ ਦੇ ਪੁਰਾਣੇ ਸਾਥੀ ਨੇ, ਉਹ ਕਿੱਥੇ ਲੁਕੇ ਨੇ, ਕਿੱਥੋਂ ਆਪਰੇਟ ਕਰ ਰਹੇ ਨੇ, ਕਿੱਥੇ ਕੰਮ ਕਰ ਰਹੇ ਨੇ ਇਹ ਸਾਥੀ। ਹੁਣ ਦੇਖੋ, ਰਿਕਾਰਡ ਤਾਂ ਗਗਨ ਸਾਰਾ ਨਿਕਲੇਗਾ। ਗੁਰਪਿਆਰ ਸਿੰਘ ਕਿੱਥੇ ਪੜਿਆ, ਕਿੱਥੇ ਯੂਨੀਵਰਸਿਟੀ 'ਚ ਰਿਹਾ, ਕਿੰਨੇ ਉਹਦੇ ਨਾਲ ਦੇ ਸਾਥੀ ਸੀਗੇ, ਉਹ ਵਿਅਕਤੀ ਕੌਣ-ਕੌਣ ਕੀ ਕੀ ਕੰਮ ਕਰ ਰਿਹਾ ਹੈ, ਇਹ ਸਾਰਾ ਡੇਟਾ ਹੁਣ ਜਿਹੜੀਆਂ ਏਜੰਸੀਜ਼ ਨੇ ਉਹ ਫਰੋਲਣਗੀਆਂ, ਕਿਉਂਕਿ ਹੋਣਗੇ ਤਾਂ ਸੰਗੀ ਸਾਥੀ, ਕਿੱਥੇ ਰਹਿੰਦਾ ਰਿਹਾ, ਕਿਹੜੇ ਉੱਥੇ ਦੋਸਤ ਬਣੇ। ਸੋ ਇਹ ਚੀਜ਼ਾਂ ਹੁਣ ਗਗਨ, ਇਹ ਪਰਤਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਜ਼ਰੂਰ ਖੁੱਲਣਗੀਆਂ। ਪਰ ਇੱਕ ਗੱਲ ਜ਼ਰੂਰ ਇੱਥੇ ਸਾਫ਼ ਕਰ ਦਈਏ ਕਿ ਇਹ ਵਿਅਕਤੀ ਜਿਹੜਾ ਸੀਗਾ ਆਪਣੇ ਆਪ ਨੂੰ ਗੁਰਪਤਵੰਤ ਸਿੰਘ ਪੰਨੂ ਦੱਸਦਾ ਸੀਗਾ, ਇਹ ਤਾਂ ਵਿਅਕਤੀ ਹੀ ਨਿਕਲਿਆ ਹੋਰ। ਇਹ ਵਿਅਕਤੀ ਤਾਂ ਭਾਰਤ ਦੇ ਵਿੱਚ ਗੁਰਪਿਆਰ ਸਿੰਘ ਰੱਖ ਸ਼ੇਰੋਂ ਇਸ ਦਾ ਨਾਮ ਜਿਹੜਾ ਸੀਗਾ ਉਹ ਜੱਗ ਜ਼ਾਹਰ ਹੋ ਚੁੱਕਾ ਹੈ। ਪਹਿਲੋਂ ਇਹ ਇੱਕ ਬੰਦ ਮੁੱਠੀ ਦੇ ਵਿੱਚ ਸੀਗਾ, ਉਸ ਦੇ ਤਹਿਤ ਗਤੀਵਿਧੀਆਂ ਕਰਦਾ ਰਿਹਾ ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਇੱਕ ਸਿੰਪਥੀ ਲੈਣ ਦੀ ਗਗਨ ਕੋਸ਼ਿਸ਼ ਜਿਹੜੀ ਹੈ ਉਹ ਕਈ ਵਾਰ ਕੀਤੀ ਜਾਂਦੀ ਹੈ।
ਬਿਲਕੁਲ, ਨਾਮ ਦੇਖੋ, ਨਾਮ ਦੇਖੋ ਪਰਮ ਪਿਆਰਾ ਗੁਰਪਿਆਰ ਸਿੰਘ, ਮਤਲਬ ਗੁਰ ਨਾ ਗੁਰ ਦਾ ਇਹ, ਨਾ ਇਹ ਪਿਆਰਾ ਹੈ, ਰੱਖ ਸ਼ੇਰ ਨਾ ਸ਼ੇਰ ਹੈ, ਗਿੱਦੜ ਹੈ, ਗੱਦਾਰ ਹੈ ਜੋ ਜਾ ਕੇ ਵਿਦੇਸ਼ ਦੇ ਵਿੱਚ ਬੈਠਾ ਹੈ।
ਕੋਈ ਪੰਜਾਬੀ ਜੇਕਰ ਬਾਹਰ ਫਸ ਜਾਂਦਾ ਹੈ ਤਾਂ ਆ ਬਿਲਕੁਲ ਗਗਨ, ਆਉਣ ਵਾਲੇ ਸਮੇਂ ਦੇ ਵਿੱਚ ਗਗਨ ਇਸ ਦੇ ਉੱਤੇ ਹੋਰ ਕੰਮ ਅਸੀਂ ਕਰਾਂਗੇ ਤੇ ਹੋਰ ਅਸੀਂ ਕਹਿ ਸਕਦੇ ਹਾਂ ਕਿ ਡੂੰਘਾਈ ਨਾਲ ਇਹ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਕੀ ਮਨਸੂਬੇ ਨੇ, ਕਿਹੜੇ-ਕਿਹੜੇ ਵਿਅਕਤੀ ਜਿਹੜੇ ਕੰਮ ਕਰ ਰਹੇ ਨੇ, ਕਿਉਂਕਿ ਇੱਕ ਇਨਪੁਟ ਜਿਹੜੀ ਵੱਡੀ ਨਿਕਲ ਕੇ ਸਾਹਮਣੇ ਆਈ, ਉਹ ਸਾਡੀ ਜ਼ਿੰਮੇਵਾਰੀ ਸੀਗੀ ਕਿ ਦਰਸ਼ਕਾਂ ਤੱਕ ਉਹ ਜਿਹੜੀ ਇਨਪੁਟ ਹੈ ਉਹ ਸਾਂਝੀ ਕੀਤੀ ਜਾਵੇ, ਜੋ ਕਿ ਅਸੀਂ ਸਾਂਝੀ ਕੀਤੀ ਹੈ ਤਾਂ ਕਿ ਲੋਕਾਂ ਨੂੰ ਇਸ ਦਾ ਅਸਲੀ ਚਿਹਰਾ ਜਿਹੜਾ ਹੈ ਉਹ ਪਤਾ ਲੱਗ ਸਕੇ। ਜਦੋਂ ਇਹ ਜਵਾਨ ਸੀਗਾ, ਤੁਸੀਂ ਦੇਖੋ ਕਿ ਪੱਗ ਬੰਨੀ ਹੋਈ ਹੈ, ਤਾਂ ਦਾੜਾ ਪ੍ਰਕਾਸ਼ ਕੀਤਾ ਹੋਇਆ ਹੈ। ਤਾਂ ਇਸ ਤੋਂ ਇਲਾਵਾ ਜੇਕਰ ਅਸੀਂ ਦੇਖੀਏ ਤਾਂ ਹੁਣ ਦੀ ਤਸਵੀਰ, ਇੱਕ ਹੋਰ ਤਸਵੀਰ ਹੈ ਗਗਨ, ਜਿਸ ਦੇ ਵਿੱਚ ਪੂਰਾ ਕਲੀਨ ਸ਼ੇਵ ਹੈ, ਉਹ ਗੂਗਲ ਸਰਚ ਕਰੀਏ ਤਾਂ ਜ਼ਰੂਰ ਮਿਲ ਜਾਂਦੀ ਹੈ। ਉਸ ਦੇ ਵਿੱਚ ਪੂਰਾ ਕਲੀਨ ਸ਼ੇਵ ਹੈ, ਵਾਲ ਕਟਿੰਗ ਨੇ ਤਾਂ ਕਲੀਨ ਸ਼ੇਵ ਹੈ ਬਿਲਕੁਲ। ਤਾਂ ਹੁਣ ਜਾ ਕੇ ਹੌਲੀ ਹੌਲੀ ਇਸ ਨੇ ਜਿਹੜਾ ਹੈ ਉਹ ਦਾੜਾ ਪ੍ਰਕਾਸ਼ ਕੀਤਾ ਹੈ। ਇਹ ਤਸਵੀਰਾਂ ਜਿਹੜੀਆਂ ਰੀਸੈਂਟਲੀ ਗੂਗਲ ਤੋਂ ਅਸੀਂ ਸਰਚ ਮਾਰੀਆਂ, ਜਿਹੜੀਆਂ ਕਿ ਹੁਣ ਸਾਹਮਣੇ ਆ ਰਹੀਆਂ ਨੇ, ਕਿਉਂਕਿ ਕਈ ਵਾਰ ਧਮਕੀ ਦਿੰਦਿਆਂ ਵੀ ਦੇਖਿਆ, ਉਹ ਕਈ ਵੀਡੀਓਜ਼ ਧਮਕੀ ਦਿੰਦੀਆਂ ਵੀ ਸਾਹਮਣੇ ਆਉਂਦੀਆਂ ਨੇ, ਪਰ ਹੁਣ ਪੱਗ ਬੰਨਣ ਤੇ ਦੁਬਾਰਾ ਤੋਂ ਉਸ ਰੂਪ ਦੇ ਵਿੱਚ ਆਉਣ ਦੀ ਉਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿਰ ਦੇ ਉੱਤੇ ਰੁਮਾਲ ਬੰਨ ਲਿਆ ਗਿਆ ਹੈ। ਜਿਹੜੀ ਵੀ ਅਸੀਂ ਵੀਡੀਓ ਦੇਖਦੇ ਹਾਂ, ਜਿਹੜੀ ਵਾਇਰਲ ਹੁੰਦੀ ਹੈ, ਸੋਸ਼ਲ ਮੀਡੀਆ ਤੇ ਆਉਂਦੀ ਹੈ, ਜਿਸ ਦੇ ਵਿੱਚ ਸਿਰ ਦੇ ਉੱਤੇ ਕਾਲੇ ਰੰਗ ਦਾ ਰੁਮਾਲ ਬੰਨਿਆ ਹੁੰਦਾ ਹੈ, ਤਾਂ ਦਾੜਾ ਪ੍ਰਕਾਸ਼ ਕੀਤਾ ਹੁੰਦਾ ਹੈ। ਸੋ ਰੈਫਰੈਂਡਮ ਕਰਵਾਏ ਜਾ ਰਹੇ ਨੇ। ਸੋ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਗਨ ਹੋਰ ਪਰਤਾਂ ਇਸ ਵਿਅਕਤੀ ਦੀਆਂ ਖੁੱਲਣਗੀਆਂ, ਪਰ ਫਿਲਹਾਲ ਦੀ ਜੇਕਰ ਅਸੀਂ ਗੱਲ ਕਰੀਏ, ਇੱਕ ਵੱਡੀ ਇਨਪੁਟ, ਇੱਕ ਵੱਡੀ ਅਸੀਂ ਕਹਿ ਸਕਦੇ ਹਾਂ ਕਿ ਇੰਟੈਲੀਜੈਂਸ ਲਈ ਇੱਕ ਬਹੁਤ ਵੱਡੀ ਖਬਰ ਅਸੀਂ ਉਹਨਾਂ ਨੂੰ ਲਿਆ ਕੇ ਦੇ ਰਹੇ ਹਾਂ ਕਿ ਇਹ ਵਿਅਕਤੀ ਦਾ ਅਸਲੀ ਚਿਹਰਾ ਜਿਹੜਾ ਹੈ ਉਹ ਜ਼ੀ ਨਿਊਜ਼ ਤੇ, ਜ਼ੀ ਪੰਜਾਬ, ਹਰਿਆਣਾ, ਹਿਮਾਚਲ ਤੇ ਅਸੀਂ ਜੱਗ ਜ਼ਾਹਰ ਕਰ ਦਿੱਤਾ ਹੈ ਗਗਨ।
ਬਿਲਕੁਲ ਬਿਲਕੁਲ, ਇਸ ਤੋਂ ਪਹਿਲਾਂ ਰੈੱਡ ਕਾਰਨਰ ਨੋਟਿਸ ਤੱਕ ਜਾਰੀ ਹੋ ਚੁੱਕਿਆ ਔਰ ਭਾਰਤ ਵਾਲੇ ਪਾਸਿਓਂ ਕਈ ਵਾਰ ਕੋਸ਼ਿਸ਼ ਕੀਤੀ ਜਾ ਚੁੱਕੀ ਹੈ ਇਸ ਤੇ ਸ਼ਿਕੰਜਾ ਕਸਣ ਦੀ। ਕੀ ਲੱਗਦਾ ਹੈ ਕਿ ਇਹ ਜਿਹੜੇ ਹੁਣ ਖੁਲਾਸੇ ਹੋਏ ਨੇ, ਉਹ ਜਿਹੜੇ ਜਿਹੜੇ ਹੁਣ ਐਕਸ਼ਨ ਲਏ ਜਾ ਰਹੇ ਨੇ ਗੁਰਪਤਵੰਤ ਸਿੰਘ ਪੰਨੂ ਤੇ ਸ਼ਿਕੰਜਾ ਕਸਣ ਦੇ ਲਈ, ਹੋਰ ਜ਼ਿਆਦਾ ਹੁਣ ਤੇਜ਼ੀ ਇਸ ਦੇ ਵਿੱਚ ਆਏਗੀ ਇਹ ਵੱਡੇ ਖੁਲਾਸਿਆਂ ਤੋਂ ਬਾਅਦ?
ਅ ਦੇਖੋ ਗਗਨ, ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਜਿਵੇਂ ਅਸੀਂ ਦੇਖਿਆ ਕਿ ਇੱਕ ਗੁਰਦਾਸਪੁਰ ਤੇ ਬਟਾਲੇ ਦੇ ਵਿੱਚ ਗਗਨ ਇੱਕ ਬੰਬ ਧਮਾਕਾ ਹੋਇਆ ਸੀਗਾ। ਆ ਪਿੱਛੇ ਜੇ ਇੱਕ ਪੁਲਿਸ ਦੁਬਈ ਤੋਂ ਇੱਕ ਵਿਅਕਤੀ ਨੂੰ ਲੈ ਕੇ ਆਈ ਹੈ, ਉਹ ਕਾਫੀ ਲੰਮਾ ਪ੍ਰੋਸੀਜਰ ਸੀਗਾ, ਪਰ ਉਹ ਲੈ ਕੇ ਵਾਪਸ ਜ਼ਰੂਰ ਆ ਗਏ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਪੰਜਾਬ ਨੂੰ ਡਿਸਟਰਬ ਕਰਨ ਵਾਸਤੇ, ਯਾਨੀ ਕਿ ਡਿਸਟਰਬ ਹੀ ਰਹੇ ਪੰਜਾਬ, ਇਸ ਤੋਂ ਇਲਾਵਾ ਭਾਰਤ ਨੂੰ ਡਿਸਟਰਬ ਕਰਨ ਵਾਸਤੇ ਕੁਝ ਅਜਿਹੇ ਲੋਕ ਨੇ, ਚੁਣਿੰਦੇ ਲੋਕ ਨੇ। ਇੱਕ ਇੱਕ ਕਰਕੇ ਗਗਨ ਹੌਲੀ ਹੌਲੀ ਸਾਰਿਆਂ ਤੇ ਆਵਾਂਗੇ ਕਿ ਇਹ ਆਖਰਕਾਰ ਹੋ ਕੀ ਰਿਹਾ ਹੈ, ਕਿਵੇਂ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਹੋਰ ਤਾਂ ਗਗਨ ਕਿਸੇ ਸਟੇਟ ਦੇ ਵਿੱਚ ਖਾਸ ਕਰਕੇ ਸੁਣਿਆ ਨਹੀਂ। ਤੁਸੀਂ ਅਸੀਂ ਰੋਜ਼ ਮੈਨੂੰ ਲੱਗਦਾ ਕਿ ਖਬਰਾਂ ਕਰਦੇ ਹਾਂ, ਅਸੀਂ ਨਹੀਂ ਸੁਣਿਆ ਹੋਵੇਗਾ ਕਿ ਥਾਣਿਆਂ ਦੇ ਉੱਤੇ ਬੰਬ ਧਮਾਕੇ ਹੋਣ ਲੱਗੇ।
ਹੂੰ
ਇਹ ਬਹੁਤ ਵੱਡੀ ਚੀਜ਼ ਅਸੀਂ ਆਪਣੇ ਕਰੀਅਰ ਦੇ ਵਿੱਚ ਦੇਖੀ ਹੈ ਕਿ ਥਾਣਿਆਂ ਦੇ ਉੱਤੇ ਹੀ ਗ੍ਰਨੇਡ ਹਮਲੇ, ਯਾਨੀ ਕਿ ਜਿਹੜੀ ਪੁਲਿਸ ਨੇ ਸਾਡਾ ਬਚਾਅ ਕਰਨਾ ਹੈ ਉਹ ਪੁਲਿਸ ਅੱਜ ਜਾਲੀਆਂ ਲਾ ਕੇ, ਉਹ ਵੀ ਤਸਵੀਰ ਤੁਸੀਂ ਦੇਖੀ ਹੈ, ਜਾਲੀਆਂ ਲੱਗੀਆਂ ਹੋਈਆਂ ਨੇ, ਜਿਹੜੇ ਥਾਣੇ ਦੇ ਬਾਹਰ ਜਾਓ ਉੱਥੇ ਜਾਲੀਆਂ ਲੱਗੀਆਂ ਹੋਈਆਂ ਨੇ, ਪੁਲਿਸ ਆਪਣੇ ਆਪ ਨੂੰ ਬਚਾਅ ਕਰਦੀ ਨਜ਼ਰ ਆ ਰਹੀ ਹੈ।
ਹਾਂ,
ਸੋ ਸਿੱਧੇ ਤੌਰ ਦੇ ਉੱਤੇ ਇੰਨਾ ਖੌਫ ਕਿਸੇ ਵਿਅਕਤੀ ਦਾ ਜੇਕਰ ਸੀਗਾ ਤੇ ਆਖਰਕਾਰ ਇਹ ਵਿਅਕਤੀ ਕੌਣ ਸੀਗਾ, ਕੀ ਇਸ ਦਾ ਮੰਤਵ ਹੈ, ਕੀ ਇਹ ਕੰਮ ਕਰ ਰਿਹਾ ਹੈ, ਸਾਡਾ ਫਰਜ਼ ਸੀਗਾ ਅਸੀਂ ਇਸ ਤੇ ਕੰਮ ਕੀਤਾ।
ਲੇਕਿਨ ਪ੍ਰੋਬਲਮ ਹੈ ਨਾ, ਪ੍ਰੋਬਲਮ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਵੱਡੀਆਂ ਚੁਣੌਤੀਆਂ ਵੀ ਨੇ, ਕਿਉਂਕਿ ਇਹਨੇ ਅਸਾਈਲਮ ਉੱਥੇ ਲੈ ਰੱਖਿਆ, ਨਾਗਰਿਕਤਾ ਉੱਥੋਂ ਦੀ ਇਹਨੂੰ ਹੈਗੀ ਹੈ, ਅਮਰੀਕਾ ਤਾਂ ਇਸ ਨੂੰ ਮੰਨਦਾ ਹੀ ਨਹੀਂ ਨਾ ਅਪਰਾਧੀ,
ਹਾਂ ਬਿਲਕੁਲ ਗਗਨ, ਇਸ ਦੇ ਉੱਤੇ ਦੇਖੋ ਇਹ ਤਾਂ ਜੇਕਰ ਅਸੀਂ ਨਾ ਕੰਮ ਕਰ ਸਕਦੇ ਹਾਂ ਤਾਂ ਏਜੰਸੀਜ਼ ਬਿਲਕੁਲ ਅਮਰੀਕਾ ਦੇ ਨੂੰ ਗੁਲਾਮੇ ਚ ਲਿਆ ਹੋਇਆ ਜੀ, ਇਹ ਅਸੀਂ ਕਹਿ ਸਕਦੇ ਹਾਂ ਇਸ ਨੂੰ ਕਲਾਮੇ ਚ ਲਿਆ ਹੋਇਆ ਹੈ।
ਉੱਥੋਂ ਦਾ ਤਾਂ ਇਹ ਨਾਗਰਿਕ ਹੈ, ਗੱਦਾਰ ਤਾਂ ਆਪਾਂ ਕਹਿੰਦੇ ਆ। ਹਾਂ
ਅਮਰੀਕਾ ਤਾਂ ਜਾ ਕੇ ਇਹ ਟਰੰਪ ਦੇ ਵਾਈਟ ਹਾਊਸ ਵੀ ਜਾਣ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ। ਕਈ ਵਾਰ ਅਸੀਂ ਦੇਖਿਆ ਕਿ ਵਾਈਟ ਹਾਊਸ ਦੇ ਬਾਹਰ ਖੜ ਕੇ ਵੀ ਕਈ ਵਾਰ ਇਸ ਵੱਲੋਂ ਧਮਕੀਆਂ ਦਿੱਤੀਆਂ ਗਈਆਂ, ਯਾਨੀ ਕਿ ਵੀਡੀਓਜ਼ ਜਿਹੜੀਆਂ ਸਾਹਮਣੇ ਆਉਂਦੀਆਂ, ਫੋਟੋਜ਼ ਸਾਹਮਣੇ ਆਉਂਦੀਆਂ, ਸਭ ਜੱਗ ਜ਼ਾਹਰ ਹੈ, ਸੋਸ਼ਲ ਮੀਡੀਆ ਤੇ ਤੁਸੀਂ ਦੇਖ ਸਕਦੇ ਹੋ। ਸੋ ਸਿੱਧੇ ਤੌਰ ਦੇ ਉੱਤੇ ਇਸ ਦਾ ਅੰਤ, ਯਾਨੀ ਕਿ ਇਸ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ, ਹੁਣ ਏਜੰਸੀਜ਼ ਨੂੰ ਉਸ ਤੇ ਕੰਮ ਕਰਨ ਦੀ ਲੋੜ ਹੈ।
ਹਾਲਾਂਕਿ ਇਹ ਵਿਅਕਤੀ ਜਿਹੜਾ ਸੀਗਾ ਕਿੰਨਾ ਕਿੰਨਾ ਗਤੀਵਿਧੀਆਂ ਦੇ ਵਿੱਚ ਇੱਥੇ ਭਾਰਤ ਦੇ ਵਿੱਚ ਸਰਗਰਮ ਰਿਹਾ, ਅਸੀਂ ਉਹ ਚੀਜ਼ਾਂ ਸਾਰੀਆਂ ਗਗਨ ਕੱਢ ਕੇ ਅੱਗੇ ਰੱਖ ਦਿੱਤੀਆਂ ਨੇ। ਕਿਵੇਂ ਇਸ ਦੇ ਉੱਤੇ ਟਾਡਾ ਲੱਗੀ, ਕਿਹੜੇ-ਕਿਹੜੇ ਇਸ ਜਥੇਬੰਦੀ ਦਾ ਸਪੋਕਸਪਰਸਨ ਰਿਹਾ, ਕਿਹੜੇ-ਕਿਹੜੇ ਕਤਲ ਦੇ ਇਲਜ਼ਾਮ ਦੇ ਅੰਦਰ ਰਿਹਾ, ਜਦੋਂ ਇਹ ਪੈਰੋਲ ਤੇ ਜਾਂ ਜ਼ਮਾਨਤ ਤੇ ਬਾਹਰ ਆਇਆ ਉਦੋਂ ਇਹ ਇੱਥੋਂ ਗਾਇਬ ਹੋ ਗਿਆ, ਯਕਦਮ ਗਾਇਬ ਹੋ ਗਿਆ। ਪੁਲਿਸ ਨੂੰ ਇਸ ਦਾ ਕੋਈ ਨਾਮੋ ਨਿਸ਼ਾਨ ਨਹੀਂ ਲੱਭਾ, ਨਾ ਹੀ ਕੋਈ ਵੀ ਇਸ ਦਾ ਰੈਕੋਰਡ ਲੱਭਾ ਕਿ ਆਖਰਕਾਰ ਇਹ ਵਿਅਕਤੀ ਕੌਣ ਸੀਗਾ। ਤਾਂ ਉੱਥੇ ਜਾਂਦਾ ਹੈ, ਅਮਰੀਕਾ ਜਾਂਦਾ ਹੈ, ਵੱਖ-ਵੱਖ ਰਸਤਿਆਂ ਥਾਣੀ ਹੋ ਕੇ ਜਾਂਦਾ ਹੈ, ਡੰਕੀ ਲਗਾ ਕੇ ਜਾਂਦਾ ਹੈ ਜਾਂ ਕਿਸ ਤਰ੍ਹਾਂ ਫੇਕ ਪਾਸਪੋਰਟ ਤੇ ਜਾਂਦਾ ਹੈ।
ਹੂੰ
ਉੱਥੇ ਜਾ ਕੇ ਆਪਣਾ ਹੁਲੀਆ ਚੇਂਜ ਕਰਦਾ ਹੈ, ਹੁਲੀਆ ਚੇਂਜ ਕਰਕੇ ਉਸ ਤੋਂ ਬਾਅਦ ਉਹ ਵਿਅਕਤੀ ਜਿਹੜਾ ਆਪਣਾ ਨਾਮ ਚੇਂਜ ਕਰਦਾ ਹੈ, ਯਾਨੀ ਕਿ ਪਾਸਪੋਰਟ ਤਾਂ ਉੱਥੋਂ ਦਾ ਗਗਨ ਬਣ ਗਿਆ, ਉੱਤੇ ਨਾਮ ਹੀ ਰੱਖਣਾ ਜ਼ਰੂਰੀ ਸੀਗਾ ਤੇ ਨਾਮ ਹੀ ਆਪਣੀ ਮਰਜ਼ੀ ਦਾ ਰੱਖ ਲਿਆ।
ਹੂੰ
ਸੋ ਗੁਰਪਤਵੰਤ ਪੰਨੂ ਦਾ ਅੱਜ ਇੱਕ ਕੱਚਾ ਚਿੱਠਾ ਜਿਹੜਾ ਹੈ ਜ਼ੀ ਨਿਊਜ਼ ਵੱਲੋਂ, ਸਾਡੇ ਵੱਲੋਂ ਇੱਕ ਫਰੋਲਿਆ ਗਿਆ, ਜਿਸ ਦੇ ਤਹਿਤ ਕਈ ਕੜੀ ਕੜੀਆਂ ਜਿਹੜੀਆਂ ਜੁੜ ਰਹੀਆਂ ਨੇ, ਹੋਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗਗਨ ਜੁੜਨਗੀਆਂ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ। ਥੋੜਾ ਜਿਹਾ ਸਮਾਂ ਹੋਰ ਹੈ, ਅਸੀਂ ਹੋਰ ਇਸ ਦੇ ਉੱਤੇ ਪਰਤਾਂ ਇਕੱਲੇ ਇਸ ਵਿਅਕਤੀ ਦੀਆਂ ਨਹੀਂ, ਹੋਰ ਵੀ ਕਈ ਵਿਅਕਤੀ ਨੇ ਜਿਹੜੇ ਕਿ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਭਾਰਤ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦੇ ਉੱਤੇ ਸਿੱਧੀ ਕਾਰਵਾਈ ਜਿਹੜੀ ਹੈ ਅਸੀਂ ਪੁਲਿਸ ਦੀ ਮਦਦ ਦੀ ਗੱਲ ਕਰ ਲਈਏ।
ਨਹੀਂ, ਇਹ ਇਹ ਕੋਈ ਕੋਈ ਇਨਸਾਨ, ਕੋਈ ਕੋਈ ਵੀ ਇਨਸਾਨ ਜੋ ਇੰਡੀਆ ਦਾ ਹੋਏ, ਉਹ ਆਪਣਾ ਨਾਮ ਬਦਲ ਕੇ ਵਿਦੇਸ਼ ਦੇ ਵਿੱਚ ਜਾਂਦਾ ਹੈ, ਵਿਦੇਸ਼ ਦੇ ਵਿੱਚ ਜਾ ਕੇ ਉਥੋਂ ਸ਼ੈਲਟਰ ਲੈਂਦਾ ਹੈ, ਉਥੋਂ ਦੀ ਨਾਗਰਿਕਤਾ ਲੈ ਲੈਂਦਾ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹ ਕੁਝ ਹੀ ਸਮੇਂ ਬਾਅਦ ਇੰਨਾ ਜ਼ਿਆਦਾ ਪਾਵਰਫੁਲ ਕਿਵੇਂ ਹੋ ਜਾਂਦਾ ਹੈ, ਕਿਵੇਂ ਪਾਵਰਫੁਲ ਹੋ ਜਾਂਦਾ ਹੈ ਕਿ ਉੱਥੇ ਬੈਠਾ ਆਰਡਰ ਕਰ ਦਿੰਦਾ ਹੈ ਔਰ ਇੱਥੇ ਕੰਮ ਹੋ ਜਾਂਦਾ ਹੈ।
ਬਿਲਕੁਲ ਗਗਨ, ਇਸ ਦੇ ਉੱਤੇ ਜਿਹੜੀਆਂ ਕਈ ਪਾਕਿਸਤਾਨ ਦੇ ਵਿੱਚ ਬੈਠੀਆਂ ਹੋਈਆਂ ਏਜੰਸੀਜ਼ ਨੇ ਉਹ ਕੰਮ ਕਰ ਰਹੀਆਂ ਹੁੰਦੀਆਂ ਨੇ, ਕਈ ਇਹਨਾਂ ਦੇ ਜਿਹੜੇ ਇੱਕ ਬੈਕਬੋਨ ਕਹਿ ਲਈਏ, ਕਈ ਬੈਕਬੋਨ ਨੇ, ਕਿੱਥੋਂ ਕਿੱਥੋਂ ਤੱਕ ਤਾਰ ਜੁੜੇ ਹੋਏ ਨੇ, ਕਿਉਂਕਿ ਭਾਰਤ ਤੋਂ ਤਾਂ ਚਲੇ ਗਏ, ਭਾਰਤ ਤੋਂ ਇਹ ਉਸ ਵੇਲੇ ਸਰਗਰਮ ਸੀਗੇ, ਤਾਂ ਭਾਰਤ ਤੋਂ ਜਾ ਕੇ ਹੁਣ ਜਾ ਕੇ ਦੁਬਾਰਾ ਤੋਂ ਸਿਰਫ ਤੇ ਸਿਰਫ ਡਿਸਟਰਬ ਕਰਨ ਦੀ ਕੋਸ਼ਿਸ਼ ਹੈ, ਹੋਰ ਤਾਂ ਗਗਨ ਕੁਝ ਹੈ ਨਹੀਂ, ਸਿਰਫ ਡਿਸਟਰਬ ਕਿਸ ਤਰ੍ਹਾਂ ਕਰਨਾ ਹੈ ਉਸ ਦੀ ਹੀ ਕੋਸ਼ਿਸ਼ ਜਿਹੜੀ ਹੈ ਇਹਨਾਂ ਵੱਲੋਂ ਲਗਾਤਾਰ ਕੀਤੀ ਜਾਂਦੀ ਹੈ, ਅਜਿਹੇ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਤਾਂ ਆਉਣ ਵਾਲੇ ਗਗਨ ਸਮੇਂ ਦੇ ਵਿੱਚ ਹੋਰ ਖੁਲਾਸੇ ਜ਼ਰੂਰ ਹੋਣਗੇ। ਤਾਂ ਜੇਕਰ ਅਸੀਂ ਦੇਖੀਏ, ਜੇਕਰ ਛੇ ਮਹੀਨਿਆਂ ਦੇ ਵਿੱਚ ਅਸੀਂ ਇੰਨਾ ਡੇਟਾ ਜਿਹੜਾ ਉਹ ਕਲੈਕਟ ਕਰ ਸਕਦੇ ਹਾਂ, ਉਸ ਵੇਲੇ ਦੀ ਫੋਟੋ ਅਸੀਂ ਕੱਢ ਸਕਦੇ ਹਾਂ, ਤਾਂ ਗਗਨ ਮੈਂ ਦਾਅਵੇ ਨਾਲ ਕਹਿਣਾ ਹੈ।
ਅੱਛਾ ਪਰਮ, ਤੁਸੀਂ ਇੰਨਾ ਸਾਰਾ ਡਾਟਾ ਕਲੈਕਟ ਕੀਤਾ ਹੈ ਔਰ ਛੇ ਮਹੀਨਿਆਂ ਤੋਂ ਤੁਸੀਂ ਦੱਸ ਰਹੇ ਹੋ ਲੱਗੇ ਹੋਏ ਹੋ ਔਰ ਅੱਗੇ ਵੀ ਤੁਸੀਂ ਲੱਗੇ ਹੀ ਰਹੋਗੇ, ਹੋਰ ਵੀ ਪਰਤਾਂ ਖੁੱਲਣੀਆਂ ਨੇ। ਕਿਸ ਤਰ੍ਹਾਂ ਦੇ ਚੈਲੰਜਸ ਤੁਹਾਨੂੰ ਆਏ? ਕਿਉਂਕਿ ਜਾਣਕਾਰੀ ਉਹ ਜੁਟਾ ਪਾਣੀ ਜੋ ਇੰਟੈਲੀਜੈਂਸ ਦੇ ਕੋਲ ਨਹੀਂ ਹੈ, ਜੋ ਏਜੰਸੀਆਂ ਦੇ ਕੋਲ ਨਹੀਂ ਹੈ, ਉਹ ਤੁਸੀਂ ਉਹ ਜਾਣਕਾਰੀ ਜੁਟਾਣੀ ਹੈ। ਕੀ ਕੀ ਚੁਣੌਤੀਆਂ ਆਈਆਂ, ਕੋਈ ਪਰੇਸ਼ਾਨੀ ਵੀ ਆਈ ਕਦੇ, ਕੋਈ ਥ੍ਰੈਟ ਆਇਆ ਜਾਂ ਕੁਝ ਦਿੱਕਤ ਆਈ ਕਦੇ?
ਗਗਨ, ਬਿਲਕੁਲ, ਮੈਂ ਇਨਫੋਰਮੇ ਜੇ ਤੁਸੀਂ ਮੈਂ ਤੁਸੀਂ ਇਸ ਤੇ ਮੇਰੇ ਤੋਂ ਪੁੱਛਿਆ ਤਾਂ ਮੈਂ ਜ਼ਰੂਰ ਦੱਸਣਾ ਚਾਹਾਂਗਾ। ਪੁਲਿਸ ਕਮਿਸ਼ਨਰ ਅੰਮ੍ਰਿਤਸਰ ਕੋਲ ਮੇਰੀ ਲੈਟਰ ਵੀ ਪਈ ਹੋਈ ਹੈ। ਲਗਾਤਾਰ ਥ੍ਰੈਟਸ ਕਾਲਸ ਪਹਿਲਾਂ ਵੀ ਆਈਆਂ ਨੇ, ਜਦੋਂ ਸਿੱਧੂ ਮੂਸੇਵਾਲੇ ਕਤਲ ਕੇਸ ਦੇ ਵਿੱਚ ਜਦੋਂ ਮੰਨੂ ਕੁੱਸਾ ਤੇ ਦੂਸਰੇ ਦਾ ਜਿਹੜਾ ਰੂਪਾ ਸੀਗਾ, ਇੱਕ ਜਗਰੂਪ ਰੂਪਾ, ਉਸ ਦਾ ਐਨਕਾਊਂਟਰ ਕੀਤਾ ਸੀਗਾ।
ਹੂੰ
ਉਸ ਤੋਂ ਬਾਅਦ ਲਗਾਤਾਰ ਇਹ ਗੱਲਾਂ ਸਾਹਮਣੇ ਆਈਆਂ, ਜਿਹੜਾ ਪਾਕਿਸਤਾਨ ਦੇ ਵਿੱਚ ਬੈਠਾ ਰਿੰਦਾ, ਉਸ ਦੇ ਸਮਰਥਕਾਂ ਦੀਆਂ ਕਾਲਸ ਕਈ ਆਈਆਂ, ਪਰ ਉਸ ਚੀਜ਼ ਨੂੰ ਦਰਕਿਨਾਰ ਕਰਕੇ ਗਗਨ, ਇਹ ਚੀਜ਼ ਹੁੰਦੀ ਹੈ ਕਿ ਤੁਸੀਂ ਆਪਦੇ ਕੰਮ ਦੇ ਵਿੱਚ ਕਿੰਨੇ ਕੁ ਐਕਸਪਰਟ ਹੋ। ਸੋ ਉਹ ਚੀਜ਼ ਨੂੰ ਅੱਗੇ ਰੱਖ ਕੇ ਗਗਨ ਅਸੀਂ ਕੰਮ ਕਰ ਰਹੇ ਹਾਂ ਤੇ ਕੰਮ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਉਸ ਦਾ ਕਾਰਨ ਹੈ ਕਿ ਜਿਹੜੀ ਖਬਰ ਕਿਸੇ ਨੇ ਦੱਸਣੀ ਨਹੀਂ, ਜਿਹੜਾ ਕਿ ਇੱਕ ਪਰਦੇ ਦੇ ਪਿੱਛੇ ਕੀ ਚੀਜ਼ ਹੈ। ਫੋਟੋ ਸਾਰੇ ਦੇਖ ਰਹੇ ਨੇ ਗੁਰਪਤਵੰਤ ਪੰਨੂ ਦੀ, ਪਰ ਇਹ ਵਿਅਕਤੀ ਹੈ ਕੌਣ, ਉਸ ਬਾਰੇ ਕੌਣ ਦੱਸੇਗਾ, ਇਹ ਕਿੱਥੋਂ ਆਇਆ, ਕਿਵੇਂ ਇੰਨਾ ਪਾਵਰਫੁਲ ਹੋ ਗਿਆ? ਸੋ ਉਸ ਦੇ ਉੱਤੇ ਕੰਮ ਕਰਨ ਦੀ ਲੋੜ ਸੀਗੀ। ਸੋ ਪੁਲਿਸ ਜਿਹੜੀ ਸੀਗੀ, ਪੁਲਿਸ ਦੇ ਹੱਥ ਖੜੇ ਸੀਗੇ ਗਗਨ, ਤੁਸੀਂ ਦੇਖਿਆ ਹੋਣਾ, ਉਹ ਕੋਈ ਵੀਡੀਓ ਆਉਂਦੀ ਹੈ, ਉਹ ਉਸ ਨੂੰ ਡਿਨਾਈ ਕਰਦੇ ਨੇ ਕਿ ਨਹੀਂ। ਪਹਿਲੀ ਗੱਲ ਤਾਂ ਕੁਝ ਦੱਸ ਕੇ ਰਾਜੀ ਨਹੀਂ। ਜੇਕਰ ਥਾਣਿਆਂ ਦੇ ਵਿੱਚ ਚੱਲ ਜਾਈਏ, ਕੋਈ ਐਫ ਆਈ ਆਰ ਦੇ ਕੇ ਕਾਪੀ ਰਾਜੀ ਨਹੀਂ। ਸੋ ਕਿਸ ਤਰ੍ਹਾਂ ਇਹ ਚੀਜ਼ਾਂ ਕਢਾਈਆਂ ਜਾਂਦੀਆਂ ਨੇ, ਕਿਸ ਤਰ੍ਹਾਂ ਇੱਕ ਬਹੁਤ ਵੱਡਾ ਗਗਨ ਪ੍ਰੋਸੈਸ ਹੈ ਉਹ।
ਹੂੰ
ਜਿਸ ਤਰ੍ਹਾਂ ਅਸੀਂ ਜਰਨਲਿਜ਼ਮ ਕੀਤੀ ਹੈ, ਜਿਸ ਤਰ੍ਹਾਂ ਸਾਡੇ ਟੀਚਰਸ ਰਹੇ ਨੇ, ਉਹਨਾਂ ਨੇ ਸਾਨੂੰ ਗੁਰ ਸਿਖਾਏ ਨੇ, ਅਸੀਂ ਕਹਿ ਲਈਏ, ਉਸ ਦੇ ਬੇਸਿਸ ਦੇ ਉੱਤੇ ਹੀ ਇਹ ਕੰਮ ਚੱਲ ਰਿਹਾ ਹੈ ਤੇ ਅਗਾਂਹ ਵੀ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ।
ਬਿਲਕੁਲ, ਹੂੰ
ਤੇ ਗਗਨ, ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇੱਕ ਫਰੰਟ ਪੇਜ ਕੱਲ ਦਾ ਇਹ ਗੁਰਪਤਵੰਤ ਪੰਨੂ ਦੀ ਫੋਟੋ ਜਿਹੜੀ ਹੋਏਗੀ, ਉਹ ਇਹ ਪੱਗ ਵਾਲੀ ਫੋਟੋ ਤੇ ਉੱਨੀ ਸੌ ਨੜਿੰਨਵੇਂ ਦੀ ਹੋਏਗੀ, ਜਿਸ ਨੇ ਸਾਰਿਆਂ ਨੂੰ ਹਿਲਾ ਕੇ ਰੱਖਤਾ ਹੈ ਕਿ ਗੁਰਪਤਵੰਤ ਪੰਨੂ ਜਿਹੜਾ ਹੈ ਗੁਰਪਿਆਰ ਸਿੰਘ ਰੱਖ ਸ਼ੇਰੋਂ।
ਬਿਲਕੁਲ, ਕੱਲ ਦੇ ਹਰ ਇੱਕ ਅਖਬਾਰ ਦੇ ਵਿੱਚ ਫੋਟੋ ਵੀ ਹੋਏਗੀ। ਮੈਂ ਮਤਲਬ ਮੈਨੂੰ ਤਾਂ ਲੱਗਦਾ ਫੋਟੋ ਤੁਹਾਡੀ ਵੀ ਹੋਏਗੀ ਕਿ ਇੰਨਾ ਹੰਭਲਾ ਤੁਸੀਂ ਮਾਰਿਆ, ਇੰਨੇ ਜ਼ਿਆਦਾ ਚੈਲੰਜਸ ਫੇਸ ਕਰਕੇ ਤੁਸੀਂ ਉਹਨਾਂ ਪਰਤਾਂ ਤੱਕ ਪਹੁੰਚੇ, ਇਹ ਜੜ ਤੱਕ ਤੁਸੀਂ ਪਹੁੰਚੇ ਹੋ। ਅੱਗੇ ਮਤਲਬ ਦੇਖੋ, ਚੁਣੌਤੀਆਂ ਹੁੰਦੀਆਂ ਨੇ, ਕਈ ਕਈ ਵਾਰ ਹੁੰਦਾ ਕਿ ਤੁਸੀਂ ਕੋਈ ਇਨਫੋਰਮੇਸ਼ਨ ਮੰਗਦੇ ਹੋ ਤਾਂ ਡਿਨਾਈ ਹੋ ਜਾਂਦਾ, ਸਾਹਮਣੇ ਵਾਲਾ ਨਹੀਂ ਦਿੰਦਾ। ਕੋਈ ਇਸ ਤਰ੍ਹਾਂ ਦਾ ਵੀ ਰਿਹਾ ਜਿਸਨੇ ਸਾਥ ਦਿੱਤਾ ਹੈ ਨਾਲ, ਮਤਲਬ ਇਹ ਕਿ ਇਹ ਪਰਮ ਵਧੀਆ ਕੰਮ ਕਰਦਾ ਵੀ ਇਹਦਾ ਸਾਥ ਦੋ, ਇਹ ਕੋਈ ਸਾਥ ਦੇਣ ਵਾਲਾ ਵੀ ਸੀ ਜੋ ਅੱਗੇ ਵੀ ਸਾਥ ਦੇਗਾ ਤਾਂ ਕਿ ਥੋੜਾ ਜਿਹਾ ਆਸਾਨ ਹੋ ਜਾਏ?
ਨਹੀਂ ਨਹੀਂ ਗਗਨ, ਪੰਜਾਬ ਨੂੰ ਲੋਕ ਪਿਆਰ ਕਰਦੇ ਨੇ, ਦੇਸ਼ ਨੂੰ ਵੀ ਲੋਕ ਪਿਆਰ ਕਰਦੇ ਨੇ। ਉਹ ਹੈਗੇ ਨੇ ਚੁਣਿੰਦੇ ਲੋਕ ਨੇ, ਉਹ ਕੈਮਰੇ ਦੇ ਅੱਗੇ ਨਹੀਂ ਆਉਂਦੇ, ਪਿੱਛੋਂ ਕੰਮ ਕਰਦੇ ਨੇ।
ਹੂੰ ਕਰਦੇ ਨੇ।
ਚੁਣਿੰਦੇ ਲੋਕ ਨੇ, ਬਹੁਤ ਅੱਛੇ ਲੋਕ ਨੇ, ਦੇਸ਼ ਨੂੰ ਪਿਆਰ ਕਰਦੇ ਨੇ, ਆਪਣੇ ਪਰਿਵਾਰਾਂ ਨੂੰ ਕਰਦੇ ਨੇ, ਸੋਚਦੇ ਨੇ, ਨੌਜਵਾਨਾਂ ਦਾ ਸੋਚਦੇ ਨੇ ਕਿ ਇਹੀ ਬੱਚੇ ਜਾ ਕੇ ਸਾਡਾ ਭਵਿੱਖ ਨੇ, ਇਹੀ ਸਾਡਾ ਪੰਜਾਬ ਹੈ, ਇਹਨਾਂ ਦੀ ਬਰਬਾਦੀ ਹੋ ਰਹੀ ਹੈ, ਇਸ ਨੂੰ ਕਿੱਦਾਂ ਰੋਕਿਆ ਜਾਵੇ, ਸਹਾਰਾ ਕੌਣ ਬਣੇਗਾ? ਸਹਾਰਾ ਜ਼ੀ ਨਿਊਜ਼ ਬਣਿਆ। ਅਸੀਂ ਖਬਰ ਰੱਖੀ ਹੈ, ਇਨਪੁਟ ਦਿੱਤੀ ਹੈ। ਕੰਮ ਕਰਨਾ ਏਜੰਸੀਜ਼ ਦਾ ਕੰਮ ਹੈ, ਕੇਂਦਰ ਸਰਕਾਰ ਦਾ ਕੰਮ ਹੈ, ਗ੍ਰਹਿ ਮੰਤਰਾਲੇ ਦਾ ਕੰਮ ਹੈ।
ਜ਼ਾਹਿਰ ਜੀ ਗੱਲ।
ਸੋ ਜਿੱਥੇ ਅਸੀਂ ਇਨਫੋਰਮੇਸ਼ਨ ਇਕੱਠੀ ਕੀਤੀ ਹੈ, ਹੁਣ ਤੋਂ ਲੱਗ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਈ ਇਨਪੁਟਸ ਇਸ ਦੇ ਉੱਤੇ ਮਿਲਣਗੀਆਂ ਤੇ ਕਈ ਸਾਡੇ ਅਮਰੀਕਾ ਦੇ ਵਿੱਚ ਵੀ ਦੋਸਤ ਕਈ ਬੈਠੇ ਹੋਏ ਨੇ, ਕਈ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਜਿਹੜੀ ਮਦਦ ਕਰ ਰਹੇ ਨੇ, ਜਿਹੜਾ ਕਿ ਇਹ ਚੀਜ਼ਾਂ ਸਾਡੇ ਤੱਕ ਪਹੁੰਚਾ ਰਹੇ ਨੇ, ਜਿੱਥੋਂ ਤੱਕ ਕਿ ਇੱਥੋਂ ਭਾਰਤ ਦੇ ਵਿੱਚੋਂ ਜੇਕਰ ਸਾਨੂੰ ਨਹੀਂ ਕੁਝ ਪਤਾ ਲੱਗਦਾ ਤਾਂ ਅਸੀਂ ਉਹ ਚੀਜ਼ ਬਾਰੇ ਇਨਪੁਟ ਜਿਹੜੀ ਆਪਣੇ ਸੋਰਸਿਸ ਤੋਂ ਉੱਥੋਂ ਵੀ ਲੈ ਕੇ ਇਹ ਛੇ ਮਹੀਨੇ ਦੀ ਰਿਪੋਰਟ ਜਿਹੜੀ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕਰਕੇ ਸਾਨੂੰ ਇਹ ਸਾਰੀ ਇਨਪੁਟ ਦਿੱਤੀ ਹੈ।
ਹੂੰ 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 ਬਿਲਕੁਲ। ਬਿਲਕੁਲ ਬਿਲਕੁਲ ਕਿਸੇ ਕਿਸੇ ਇੱਕ ਦੇਸ਼ ਧਰੋਹੀ ਜਾਂ ਕਿਸੇ ਇੱਕ ਗੱਦਾਰ ਨੂੰ ਸਬਕ ਸਿਖਾਉਣ ਦੇ ਲਈ ਬਹੁਤ ਸਾਰੇ ਦੇਸ਼ ਪ੍ਰੇਮੀ ਨੇ, ਦੇਸ਼ ਭਗਤ ਨੇ, ਜੋ ਆਪਣੇ ਦੇਸ਼ ਦੇ ਨਾਲ, ਆਪਣੇ ਪਿਆਰ ਪੰਜਾਬ ਦੇ ਨਾਲ ਪਿਆਰ ਕਰਦੇ ਨੇ।
ਗਗਨ।
ਤਾਂ ਇਹ ਜਿਹੜਾ ਹੈਗਾ ਗੁਰਪਿਆਰ ਸਿੰਘ ਰਕਸ਼ੇਰੋ, ਹੁਣ ਇਸ ਨੂੰ ਸਬਕ ਸਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਏਜੰਸੀਆਂ ਨੂੰ ਵੀ ਦੱਸਣਾ ਇਹ ਜ਼ਰੂਰੀ ਹੈ ਗੁਰਪਤਵੰਤ ਨੂੰ ਕਿ ਹੁਣ ਤੇਰਾ ਕਾਲਾ ਚਿੱਠਾ ਸਾਡੇ ਕੋਲ ਆ ਗਿਆ, ਭਾਰਤ ਨੂੰ ਕਿਸੇ ਤਰ੍ਹਾਂ ਦਾ ਇੱਕ ਬਾਲ ਬਾਂਕਾ ਤੱਕ ਨਹੀਂ ਤੂੰ ਕਰ ਸਕਦਾ। ਬਹੁਤ ਸ਼ੁਕਰੀਆ ਪਰਮ, ਫਿਲਹਾਲ ਤੱਕ ਦੀ ਜਾਣਕਾਰੀ ਦੇ। ਲੱਗੇ ਰਹੋ। ਸੈਲੂਟ ਟੂ you, ਇੱਕ ਵਾਰ ਫਿਰ ਤੋਂ ਬਿਗ ਸੈਲੂਟ ਟੂ ਪਰਮ।